ਮਿਤੀ 17 ਤਾਰੀਖ ਨੂੰ ਜਿਹੜਾ ਮਹਿਨਾ ਚੌਕ ਹੈਗਾ ਥਾਣਾ ਕੋਤਵਾਲੀ ਦੇ ਏਰੀਆ ਉਸ ਦੇ ਵਿੱਚ ਇੱਕ ਨਰਮਲ ਸਿੰਘ ਏਲੇਸ ਬੱਗੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਹੈ ਸੀਗਾ ਮਾਰ ਮੌਤੇ ਘਾਟ ਉਤਾਰ ਦਿੱਤਾ ਸੀਗਾ ਇਸ ਬੰਦੇ ਵਿੱਚ ਸਾਡੇ ਵੱਲੋਂ 152 ਨੰਬਰ ਐਫ ਆਰ ਅੰਡਰ ਰੈਲੇਵੈਂਟ ਸੈਕਸ਼ਨ ਥਾਣਾ ਕੋਤਵਾਲੀ ਦਰਜ ਰਜਿਸਟਰ ਕੀਤੀ ਗਈ ਸੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਮਾਨਯੋਗ ਐਸ ਐਸ ਪੀ ਸਾਹਿਬ ਅੰਮ੍ਰਿਤੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੀ ਸੁਪਰਵਾਈਜ਼ਨ ਡੀ ਐਸ ਪੀ ਸਿਟੀ ਮਨ ਕਰ ਰਹੇ ਸੀਗੇ ਇਹਨਾਂ ਦੀ ਸੁਪਰਵੀਜ਼ਨ ਦੈਂਟਰ ਜਿਹੜੀ CIA ਇੰਚਾਰਜ 1 CIA ਇੰਚਾਰਜ 2 ਅਤੇ ਥਾਣਾ ਕੋਤਵਾਲੀ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀ ਮੁਕੱਦਮੇ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਕਾਮਯਾਬੀ ਦਾ ਹਾਸਲ ਹੋਇਆ ਜਦੋਂ ਅਸੀਂ CIA 1 ਅਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਸ ਮੁਕਦਮੇ ਨੂੰ ਟਰੇਸ ਕਰ ਲਿਆ ਗਿਆ ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸਿੰਘ ਦੇ ਲਈ ਇਸ ਬੱਗੂ ਨਾਮ ਦਾ ਵਿਅਕਤੀ ਸੀਗਾ ਇੱਕ ਲੜਕੀ ਨੂੰ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਕਾ ਮੱਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ ਤੇ ਉਹਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਵਾਲੇ ਸੀ ਉਸ ਤੋ ਦਿਨ ਤੋਂ ਜਿਹੜਾ ਹੈਗਾ ਸੀ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਇਹਨਾਂ ਨੂੰ ਲੱਭ ਰਹੇ ਸੀਗੇ ਕਿ ਕਿੱਥੇ ਗਏ ਆ ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਵੱਦਾ ਚਲਾ ਰਿਆ ਸੀਗਾ ਅੰਗਰੇਜ਼ ਸਿੰਘ ਸੀਗਾ ਜੋ ਲੜਕੀ ਜਿਹੜੀ ਭਜਾ ਕੇ ਲਿਆਏ ਸੀਗੇ ਉਹ ਦਾ ਭਰਾ ਸੀਗਾ ਤੇ ਜਿਹੜੇ ਬੰਦੇ ਨੇ ਪਿੱਛੇ ਸੀਗੇ ਜਿਹਨੇ ਵੈਪਨ ਨਾਲ ਫਾਇਰ ਕੀਤੇ ਸੀਗੇ ਸਰਤਾਜ ਸਿੰਘ ਸੀਗਾ ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸ ਦਾ ਇਹ ਲੜਕਾ ਸੀਗਾ ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤਾਂ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ ਮਤਲਬ ਅਧਖੜੂਮਰ ਦਾ 32 ਸਾਲ ਦਾ ਵਿਅਕਤੀ ਹੈਗਾ ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮਧ ਪ੍ਰਵੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਬੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਮਾਰਿਆ ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰਕੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ ਕਿਉਂਕਿ ਜਦੋਂ ਉਹ ਤੋਂ ਭੱਜੇ ਸੀਗੇ ਤਾਂ ਸਿੱਧਾ ਕਾਫੀ ਜਨਾਂ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਠਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਰਹਿ ਰਹੇ ਸੀਗੇ ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰ ਕੇ ਜਿਹੜਾ ਮੌਤ ਘਟ ਉਤਾਰ ਲੰਕਾ ਕਿਦਾ ਸੀ ਜੀ ਇਹ ਜਿਹੜੇ ਬੰਦੇ ਨੇ ਫਾਇਰ ਕੀਤੇ ਆ ਉਹ ਜਿਹੜੇ ਲੜਕੀ ਜਿਹੜੀ ਆਈ ਸੀਗੀ ਨਿਰਮਲ ਸਿੰਘ ਜਿਸਦੇ ਨਾਲ ਆਇਆ ਸੀਗਾ ਉਸ ਲੜਕੀ ਦੇ ਜਿਹੜੇ ਪਹਿਲਾਂ ਬੱਚਾ ਸੀਗਾ ਹਸਬੰਡ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਉਹ ਜਿਹੜਾ ਸੀਗੇ ਜਿੰਨੇ ਫਾਇਰ ਕੀਤੇ ਪਿੱਛੇ ਵੈਪਨ ਯੂਜ਼ ਕੀਤਾ ਸੀਗਾ ਸਰਤਾਜ ਸਿੰਘ ਸਨੋ ਬਲਜੀਤ ਸਿੰਘ ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀ ਅੱਧੇ ਗੋਸਾ ਦੂਸਰਾ ਜਿਹੜਾ ਹੈਗਾ ਅੰਗਰੇਜ਼ ਸਿੰਘ ਲਈ ਸੋਨੂੰ ਇਹ ਅਰੰਧਨਗਰ ਗਵਾਲੀਅਰ ਤੋਂ ਰਹਿਣ ਵਾਲਾ ਹੈ ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀ ਇਹ ਮੈਪ ਜਿਹੜਾ ਯੂਜ਼ ਕੀਤਾ ਜੀ ਇਹ ਐਸਐਸਸੀ ਦਾ ਨਹੀਂ ਨਹੀਂ ਇਹ ਜਿਹੜਾ ਹੈਗਾ ਅੰਗਰੇਜ਼ ਸਿੰਘ ਨੂੰ ਸੀ ਜਦੋਂ ਗ੍ਰਫਤਾਰ ਕੀਤਾ ਜਿਹੜਾ ਉਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਰ ਦੇ ਵਿੱਚ ਉਹ ਅਸੀਂ ਬਰਾਮਦ ਕਰ ਲਿਆ ਦੂਜੇ ਜਿਹੜਾ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਇਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਮੋਡਲੀ ਪੁਛਗੇਸ ਦੇ ਵਿੱਚ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ ਇਹ ਇਹਨਾਂ ਨੇ ਉੱਥੇ ਮਧ ਪ੍ਰਦੇਸ਼ ਦੇ ਵਿੱਚ ਪਰਚੇਸ ਕੀਤਾ ਸੀ ਹਾਂ ਮੈਂ ਪੜ੍ਹਦਾ ਸੀ ਜੀ ਜੀ ਇਹ ਮਾਮਾ ਪੜ੍ਹਦਾ ਤੁਹਾਨੂੰ ਅਸੀਂ ਸਰ ਨਿਰਮਲ ਸਿੰਘ ਸਰ ਨਿਰਮਲ ਸਿੰਘ ਕਿੰਨੇ ਰਾਤ ਕੀ ਜੀ ਕਿੰਨੇ ਰਾਤ ਕੀ ਜੀ ਕਿੰਨੇ ਟਾਈਮ ਤੋਂ ਰਹ ਰਹੇ ਇਹ ਤਕਰੀਬਨ ਅਪ੍ਰੈਲ ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਨੂੰ ਰਹਿੰਦੇ ਸੀਗੇ ਉਸ ਤੋਂ ਕੁਝ ਦਿਨ ਬਾਅਦ ਇਹ ਮਹਿਨਾ ਚੌਂਕ ਦੇ ਵਿੱਚ ਸ਼ਿਫਟ ਕੀਤੇ ਸੀਗੇ ਜਿਹੜੇ ਮਕਾਨ ਦੇ ਵਿੱਚ ਹੁਣ ਰਹਿ ਰਹੇ ਸੀਗੇ ਇਹ ਤੇ तकरीबन ਮਹੀਨਾ ਕੋ ਪਹਿਲਾਂ ਹੀ ਇੱਥੇ ਆ ਕੇ ਸ਼ਿਫਟ ਕੀਤੇ ਸੀਗੇ ਲੇਡੀ ਜਿਹੜੀ ਹੈਗੀ ਹੈ ਜੀ ਉਮਰ 35 36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਰਮਲ ਸਿੰਘ ਸੀਗਾ ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਇਅਰ ਸੀ ਸਰ ਨਰਮਲ ਸਿੰਘ ਲੇਡੀਜ਼ ਦੇ ਸੰਪਰਕ ਵਿੱਚ ਕਿਵੇਂ ਆਏ ਉੱਤੇ ਜਵੇਂ ਮੱਦੇ ਪਰਦੇ ਸ਼ਰੈਵੀ ਸੀਗੇ ਜੀ ਇਹ ਜਿਹੜਾ ਨਰਮਰ ਸਿੰਘ ਹੈਗਾ ਇਹ ਵੀ ਗੋਲਿਆਰ ਦਾ ਰਹਿਣ ਵਾਲਾ ਉਹ ਤੇ ਆਸਪਰੋਸ ਤੇ ਪੱਡਾ ਤੇ ਰਹਿਣ ਵਾਲਾ ਇਹ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੇ ਉਥੋਂ ਇਹ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇੱਕੋ ਏਰੀਆ ਦੇ ਰਹਿਣ ਵਾਲੇ ਨੇ ਫਿਰ ਇਹਨਾਂ ਦਾ ਜਿਹੜਾ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇਹਨਾਂ ਐ ਵੱਧ ਗਿਆ ਕਿ ਜਿਹੜਾ ਹੈਗਾ ਫਿਰ ਉਹ ਉਸ ਤੋਂ ਕਤਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਗੋਲਿਆਰ ਦੇ ਵਿੱਚ ਆਇਆ ਫਿਰ ਗੋਲਿਆਰ ਦੇ ਵਿੱਚੋਂ ਲੜਕੀ ਨੂੰ ਭਜਾ ਕੇ ਫਿਰ ਇੱਥੇ ਬਠਿੰਡੇ ਆਇਆ ਸੀਗਾ ਬਟਿੰਡੇ ਆਉਣ ਤੋਂ ਪਹਿਲਾਂ ਵੀ ਕਾਫੀ ਜਗਾਂ ਦੇ ਵਿੱਚ ਇੱਕ ਦੋ ਦੋ ਦਿਨ ਜਿਹੜਾ ਹੈਗਾ ਜਿੱਦਾਂ ਬਟਾਲੇ ਰਹੇ ਆ ਪਹਿਲਾਂ ਗੰਗਨਗਰ ਰਹੇ ਆ ਉਸ ਤੋਂ ਬਾਅਦ ਬਟਿੰਡੇ ਦੇ ਵਿੱਚ ਆ ਕੇ ਰਹਿਣ ਲੱਗੇ ਆ ਇਹ ਨਿਰਮਲ ਸਿੰਘ ਜੀ ਅਨਮੈਰਿਡ ਸੀਗਾ ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀਗੀ ਅਨਮੈਰਿਡ ਸੀਗਾ ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੀ 30 ਹੈਗੀ ਹੈ ਜੀ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ ਪਿੱਛੋਂ ਹੈ ਗਵਾਲੀਅਰ ਦੇ ਕੋਲ ਹੈਗਾ ਉੱਥੋਂ ਦਾ ਰਹਿਣ ਵਾਲਾ ਹੈ ਨਿਰਮਲ ਸਿੰਘ ਜਿਹੜਾ ਬਾਈਕ ਹੈਗਾ ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੇ ਡਿਪਾਰਟਮੈਂਟ ਹੈਗਾ ਉਹਦੇ ਤੋਂ ਕਲੀਅਰ ਕਰਾਂਗੇ ਵੀ ਇਹਦਾ ਮਾਲਕ ਕੌਣ ਸੀਗਾ ਇਹਨਾਂ ਨੇ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਚੋਰੀ ਦਾ ਸੀਗਾ ਜਾਂ ਕਿਤੇ ਪਰਚੇਸ ਕੀਤਾ ਸੀ ਹੋਰ ਵੀ ਸਰ ਇਸ ਵਿਅਕਤੀ ਕੋਈ ਇਨਵੋਲਵਮੈਂਟ ਸੀ ਵੀ ਵਰ ਡੈਫੀਨਟਲੀ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ ਪਹਿਲਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਾਂਗੇ ਦੂਜੇ ਦੋਸ਼ੀ ਬਾਰੇ ਵਿੱਚ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਗਵਾਲੀਅਰ ਦੇ ਵਿੱਚ ਲੱਗੀਆਂ ਹੋਈਆਂ ਨੇ ਹੋਰ ਵੱਖ-ਵੱਖ ਥਾਵਾਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਡੀਐਸਪੀ ਸਿਟੀ 1 ਜਿਹੜੀ ਹੈਗੀ ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤੇ ਜਲਦੀ ਅਸੀਂ ਦੂਸਰੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਵਾਂਗੇ ਫਰਦਰ ਜਿਹੜੇ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਡਿਵਾਈਸ ਨਾਲ ਇਨਟਰੋਗੇਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲ ਹੋਊਗਾ ਉਹਨਾਂ ਦੇ ਕਲਾਸ ਸੈਕਟ ਕਰਦੇ ਹਾਂ ਮੁੱਦੇ ਦੇ ਸਰ ਇਸ ਕੇਸ ਦੇ ਵਿੱਚ ਕੋਈ ਲੇਡੀਜ਼ ਦੀ ਭੂਮਿਕਾ ਵੀ ਹੈਗੀ ਹੈ ਨਹੀਂ ਫਿਲਹਾਲ ਲੇਡੀਜ਼ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਗੀ ਭੂਮਿਕਾ ਇਸ ਦੇ ਵਿੱਚ ਜਿਹੜੀ ਹੈਗੀ ਸੰਪਰਕ ਦੇ ਵਿੱਚ ਬੇਟੇ ਨੂੰ ਘੁਟਾ ਕੀਤਾ ਜਾਂ ਉਹਦੇ ਭਰਾ ਨੂੰ ਨਹੀਂ ਉਹਦੇ ਜਿਹੜੀ ਲੜਕੀ ਦਾ ਭਰਾ ਸੀ ਅੰਗਰੇਜ਼ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਬੇਟੇ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਡੇੜ ਕਰਨ ਵਾਸਤੇ ਨੇ ਵਕ ਵਕ ਜਗ੍ਹਾ ਦੇ ਉੱਪਰ ਰੁਕੇ ਨੇ ਇੱਕ ਦੋ ਦਿਨ ਇਹ ਡੱਬਾ ਵਾਲੀ ਰੁਕੇ ਨੇ ਪਹਿਲਾ ਜਿਹੜੇ ਹੈਗੇ ਨੇ ਤਲਵੰਡੀ ਸਾਬੋ ਵੀ ਇਹਨਾਂ ਨੇ ਸਟੇ ਕੀਤਾ ਸੋ ਅਸੀਂ ਸਾਰੇ ਜਿਹੜੇ ਹੈਗੇ ਨੇ ਜਿੱਤੇ ਜਿੱਤੇ ਇਹਨਾਂ ਨੇ ਸਟੇ ਕੀਤਾ ਉਤੋਂ ਸਾਰੇ ਅਸੀਂ ਡਾਕੂਮੈਂਟਡ ਹੈਗੇ ਕਲੈਕਟ ਕਰ ਲਿਆ